ਸ਼ਾਮ ਸਿਆਂ ਦੇ ਤੋਂ ਗੋਹਾ ਚਕਾਉਂਦੇ ਹੁੰਦੇ ਸੀ ਉਹ?
ਹਾਂ।
ਤੈਨੂੰ ਬੰਨ ਦਿੰਦੇ ਸੀਗੇ? ਕਿੱਥੋਂ ਬੰਨਦੇ ਸੀ?
ਇੱਥੇ ਲੰਗਰ ਪੁਰੇ।
ਇੱਥੋਂ ਬੰਨ ਦਿੰਦੇ ਸੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗੁਰੂ ਘਰ ਦੇ ਵਿੱਚ ਸਮਰਾਲਾ ਚੌਕ, ਤੇ ਉੱਥੇ ਉਹਨਾਂ ਨੂੰ ਇਹ ਗੁਰੂ ਦਾ ਸਿੰਘ ਬਹੁਤ ਮਾੜੀ ਹਾਲਤ 'ਚ ਮਿਲਿਆ।
ਅੱਛਾ ਜੀ।
ਸਰ, ਚਾਹ ਨਹੀਂ ਦਿੰਦਾ, ਰੋਟੀ ਨਹੀਂ ਮਿਲਦੀ।
ਕਿਉਂ ਨਹੀਂ ਦਿੰਦਾ?
ਬਾਬਾ ਚੜ੍ਹ ਤੋਂ।
ਹੈ ਜੱਫੀ ਪਾ ਲਾ ਸੱਤੂ, ਜੱਫੀ। ਸੜਕਾਂ ਤੇ ਤਾਂ ਡੇਢ ਦੋ ਮਹੀਨੇ ਹੋ ਗਏ ਸੀ ਇਹਨੂੰ ਫਿਰਦੇ ਨੂੰ। ਵਿਸਾਖੀ ਵਾਲੇ ਦਿਨ ਦਾ ਆਪਣੇ ਪਰਿਵਾਰ ਤੋਂ ਵਿਛੜਿਆ ਹੋਇਆ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਵਾਰ ਸ਼ਾਮ ਸਿੰਘ ਘਰੋਂ ਚਲਾ ਗਿਆ ਸੀ, ਕਿਸੇ ਨੇ ਆਪਣੇ ਘਰ ਰੱਖ ਲਿਆ ਸੀ, ਲੱਤ ਨੂੰ ਸੰਗਲ ਲਾਤਾ ਸੀ, ਸਾਰਾ ਦਿਨ ਇਹ ਤੋਂ ਗੋਹਾ ਚਕਾਉਂਦੇ ਸੀ ਤੇ ਰਾਤ ਨੂੰ ਸੰਗਲ ਨਾਲ ਬੰਨ੍ਹ ਦਿੰਦੇ ਸੀ। ਅੱਜ ਸ਼ਾਮ ਸਿੰਘ ਆਪਣੇ ਘਰ ਆਪਣੇ ਭਰਾ ਸਤਨਾਮ ਸਿੰਘ ਨਾਲ ਜਾ ਰਿਹਾ। ਠੀਕ ਹੈ ਸ਼ਾਮ ਬਾਈ, ਜਾਣਾ ਫਿਰ ਉਹਨਾਂ ਦੇ ਨਾਲ?
ਹਾਂ।
ਰਹਿ ਪਾ ਯਾਰ ਮੇਰੇ ਕੋਲੇ।
ਜਾਣਾ।
ਰਹਿ ਪਾ ਯਾਰ।
ਜਾਣਾ ਨਾ।
ਨਹੀਂ ਯਾਰ, ਰਹਿ ਜੀ। ਇਹ ਵੀਰਾ ਸ਼ਾਮ ਸਿੰਘ ਆ ਜੀ। ਵੀਰ ਦਾ ਪਿੰਡ ਕਿਹੜਾ ਜੀ?
ਇਹ ਰਾਪੁਰ।
ਰਾਪੁਰ ਪਿੰਡ ਆ। ਜ਼ਿਲ੍ਹਾ ਕਿਹੜਾ?
ਇਹ ਆ ਪੁੰਗੇ ਪੁੰਗੇ।
ਬੁੰਗੇ। ਆ ਚੱਲੀ ਮਿਲਾਈਏ ਤੈਨੂੰ, ਤੈਨੂੰ ਮਿਲਣ ਆਇਆ ਤੇਰੇ ਘਰ ਦੇ। ਕੌਣ ਆਇਆ? ਤੇਰਾ ਭਰਾ ਆਇਆ ਵਾ?
ਸੱਤੂ ਆਇਆ ਸੀ।
ਕੌਣ ਆਇਆ?
ਸੱਤੂ।
ਸੱਤੂ। ਉਹ ਦੇਖ ਕੌਣ ਆਇਆ, ਕੌਣ ਆਇਆ ਹੈ? ਜੱਫੀ ਪਾ ਲਾ ਸੱਤੂ, ਜੱਫੀ ਪਾ ਲਾ। ਸ਼ਾਮ ਸੇ ਨਾ ਵੀਰੇ ਨਾ, ਸਤਿ ਸ੍ਰੀ ਅਕਾਲ। ਸੌਰੀ, ਤੁਹਾਨੂੰ ਕਾਫੀ ਟਾਈਮ ਵੇਟ ਕਰਨੀ ਪਈ, ਥੋੜਾ ਬਿਜ਼ੀ ਸੀਗੇ।
ਇਹਦੇ ਨਾਲ ਜਾਣਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹਦੇ ਨਾਲ ਜਾਣਾ? ਇਹ ਕੌਣ ਆ?
ਸੱਤੂ।
ਡੇਢ ਸਾਲ ਹੋ ਗਿਆ ਤੈਨੂੰ ਘਰੋਂ ਨਿਕਲੇ ਨੂੰ, ਗੁੰਮੇ ਨੂੰ। ਬਾਈ ਕਿੱਥੇ ਗਿਆ ਸੀ ਇਹ?
ਇਹ ਵਿਸਾਖੀ ਤੇ ਆਇਆ ਅਨੰਦਪੁਰ ਸਾਹਿਬ।
ਤੁਹਾਡਾ ਭਰਾ ਵਾ ਵੱਡਾ?
ਹਾਂਜੀ।
ਤੇ ਜੇ ਕਿਤੇ ਇਹੋ ਜਿਹਾ ਬੰਦਾ ਵਿਚਾਰਾ ਭਗਤ ਬੰਦਾ ਕਿਸੇ ਗਲਤ ਕਲਯੁਗੀ ਬੰਦੇ ਦੇ ਹੱਥ ਚੜ ਗਿਆ ਬਾਈ, ਉਹਨਾਂ ਨੇ ਤਾਂ ਨੋਚ ਨੋਚ ਕੇ ਬਾਈ ਇਹਦਾ ਚੂਸ ਜਾਣਗੇ ਖੂਨ ਵੀ ਇਹਦਾ ਤਾਂ।
ਇਹ ਕਿ ਚੜਿਆ ਸੀ ਉੱਥੇ ਸਾਡੇ ਲਾਗੇ ਭਾਈ ਰਾਮੇ ਦੀ ਤਲਵੰਡੀ ਸੀ, ਉਹਨਾਂ ਨੇ ਬੰਨਿਆ ਸੀ ਇਹਨੂੰ ਤੇ ਗੋਹਾ ਸਟਵਾਉਂਦੇ ਸੀ ਇਹਦੇ ਤੇ ਸਿਰ 'ਚ ਕਿੰਨੇ ਮੁੜ ਕੇ ਗੋਹਾ ਆ ਗੋਹਾ ਗਾਹ ਜੰਮਿਆ ਸੀ। ਉਹ ਕਿਸੇ ਨੇ ਦੱਸ ਪਾਈ ਤੇ ਇਹਨੇ ਆਵਾਜ਼ ਮਾਰੀ ਮੁੜ ਕੇ ਉਹਨੂੰ, ਉਹਨੇ ਮੁੜ ਕੇ ਪਿੰਡ ਆਣ ਕੇ ਦੱਸਿਆ ਤੇ ਫੇਰ ਅਸੀਂ ਲੈ ਕੇ ਆਏ।
ਅੱਛਾ, ਪਹਿਲਾਂ ਵੀ ਛਡਾਇਆ ਤੁਸੀਂ ਇਦਾਂ ਹੀ?
ਆਹੋ, ਪਹਿਲਾਂ ਇੱਕ ਵਾਰ ਹੋਇਆ
ਉਹ ਬੰਦੇ ਨੇ ਫਿਰ ਪਰਚਾ ਪੁਰਚਾ ਨਹੀਂ ਕਰਾਇਆ?
ਅਸੀਂ ਨਾਲ ਜਾਣਾ।
ਪਰਚਾ ਨੀ, ਡੈਡੀ ਹੋਣੀ ਗਏ ਸੀ, ਉਹਨਾਂ ਨੇ ਮਤਲਬ ਕਿ ਕੀ ਆਪਣੀ ਮਾਫੀ ਮੂਫੀ ਮੰਗੀ ਪਹਿਲਾਂ ਤੇ ਪਹਿਲਾਂ ਤੇ ਕਹਿੰਦੇ ਮਤਲਬ ਕਿ ਲਾ- ਨਹੀਂ ਇਹ ਤੁਹਾਡਾ ਨਹੀਂ ਉਹ ਜੇ ਇਸ ਤਰ੍ਹਾਂ ਮਤਲਬ ਗੱਲਾਂ ਬਾਤਾਂ ਕਰਨ ਲੱਗ ਪਏ। ਬਾਅਦ ਵਿੱਚ ਜਦੋਂ ਫਿਰ ਬਾਪੂ ਪਿਆ ਤੇ ਮੁੜ ਕੇ ਨਾਲ ਇੱਕ ਤਾਂ ਬੰਦਾ ਇਹ ਤੇ ਮੁੜ ਕੇ ਮਾਫੀ ਮੂਫੀ ਮੰਗਣ ਲੱਗ ਪਏ ਵੀ ਨਹੀਂ, ਗਾਂਹ ਤੋਂ ਸਾਡੇ ਇਹ ਗਲਤੀ ਹੋ ਗਈ, ਅਸੀਂ ਨਹੀਂ ਕਰਦੇ। ਇਹ ਮਤਲਬ ਕਿ ਇਸ ਤਰ੍ਹਾਂ।
ਸ਼ਾਮ ਸਿਆਂ ਦੇ ਤੋਂ ਗੋਹਾ ਚਕਾਉਂਦੇ ਹੁੰਦੇ ਸੀ ਉਹ?
ਹਾਂ।
ਤੈਨੂੰ ਬੰਨ ਦਿੰਦੇ ਸੀਗੇ? ਕਿੱਥੋਂ ਬੰਨਦੇ ਸੀ?
ਇੱਥੇ ਲੰਗਰ ਪੁਰੇ।
ਇੱਥੋਂ ਬੰਨ ਦਿੰਦੇ ਸੀ।
ਕਿਹੜੇ ਪਿੰਡ?
ਉੱਥੇ ਭਲੇ ਪਿੰਡ ਆ।
ਕਿਹੜੇ ਪਿੰਡ ਸੀ ਵੀਰੇ?
ਉਹ ਤਲਵੰਡੀ ਰਾਮੇ ਦੀ ਵੱਜਦੀ ਹੈ, ਡੇਰੇ ਵਾਲੀ ਸਾਈਡ ਤੇ, ਡੇਰਾ ਬਾਬਾ ਨਾਨਕ,
ਤਲਵੰਡੀ ਰਾਮੇ ਦੀ। ਕਿਹੜੇ ਜ਼ਿਲ੍ਹੇ 'ਚ? ਡੇਰਾ ਬਾਬਾ ਸਾਹਿਬ। ਡੇਰਾ ਬਾਬਾ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਹੀ,
ਜ਼ਿਲ੍ਹਾ ਅੰਮ੍ਰਿਤਸਰ ਨਾਲ ਡੇਰਾ ਬਾਬਾ ਨਾਨਕ ਹੀ ਹੈ।
ਡੇਰਾ ਬਾਬਾ ਨਾਨਕ।
ਹਾਂਜੀ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਤੇ ਇਹਦੇ ਨਾਲ ਹੀ ਜਾਣਾ।
ਅੱਜ ਸ਼ਾਮ ਸਿੰਘ ਬਾਈ ਜਿਹੜਾ ਚਾਰ ਤਰੀਕ ਨੂੰ ਸਾਨੂੰ ਮਿਲਿਆ ਸੀ ਵੀਰਾ, ਕੈਂਪ ਵਾਲੇ ਦਿਨ ਸਤਨਾਮ ਸਿੰਘ ਜੀ ਤੇ ਭਾਈ gurpreet singh ਜੀ ਲੈ ਕੇ ਆਏ ਸੀ ਸਾਡੇ ਕੋਲੇ। ਕੀਰਤਨੀਏ ਸਿੰਘ ਗੁਰੂ ਦੇ ਘਰ ਦੇ ਵਿੱਚ ਸੇਵਾ ਕਰਦੇ, ਗੁਰੂ ਅਰਜਨ ਦੇਵ ਗੁਰੂ ਸਾਹਿਬ ਘਰ ਦੇ ਵਿੱਚ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗੁਰੂ ਘਰ ਦੇ ਵਿੱਚ ਸਮਰਾਲਾ ਚੌਂਕ।
ਅੱਛਾ ਜੀ।
ਉਹ ਆਪਣੀਆਂ ਸੇਵਾਵਾਂ ਕਰਕੇ, ਕੀਰਤਨ ਕਰਕੇ ਵਾਪਸ ਜਾ ਰਹੇ ਸੀ ਤੇ ਉੱਥੇ ਉਹਨਾਂ ਨੂੰ ਇਹ ਗੁਰੂ ਦਾ ਸਿੰਘ ਬਹੁਤ ਮਾੜੀ ਹਾਲਤ 'ਚ ਮਿਲਿਆ। ਪਤਾ ਨਹੀਂ ਰੱਬ ਦੀ ਕੀ ਮਰਜ਼ੀ ਸੀ। ਸੜਕਾਂ ਤੇ ਤਾਂ ਡੇਢ ਦੋ ਮਹੀਨੇ ਹੋ ਗਏ ਸੀ ਇਹਨੂੰ ਫਿਰਦੇ ਨੂੰ। ਵਿਸਾਖੀ ਵਾਲੇ ਦਿਨ ਦਾ ਆਪਣੇ ਪਰਿਵਾਰ ਤੋਂ ਵਿਛੜਿਆ ਹੋਇਆ ਸੀ। ਅਨੰਦਪੁਰ ਸਾਹਿਬ ਮੱਥਾ ਟੇਕਣ ਆਇਆ ਸੀ, ਮੁੜ ਕੇ ਨਹੀਂ ਗਿਆ ਬਾਈ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਵਸਨੀਕ ਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਰਾਪੁਰ ਦਾ।
ਹਾਂਜੀ ਅਜਨਾਲਾ, ਅਜਨਾਲਾ,
ਤਹਿਸੀਲ ਕਿਹੜੀ ਪੈਂਦੀ ਹੈ ਬਾਈ? ਅਜਨਾਲਾ। ਤਹਿਸੀਲ ਅਜਨਾਲਾ। ਤੇ ਉਹਦਾ ਭਰਾ ਛੋਟਾ ਸਤਨਾਮ ਸਿੰਘ ਅੱਜ ਲੈਣ ਆਇਆ। ਤੇ ਦੋ ਮਹੀਨੇ ਤੋਂ ਉੱਪਰ ਹੋ ਗਿਆ, ਅਪ੍ਰੈਲ, ਮਈ ਤੇ ਜੂਨ। ਤੇਰਾਂ ਅਪ੍ਰੈਲ ਨੂੰ ਨਿਕਲਿਆ ਸੀ ਘਰੋਂ ਵਿਸਾਖੀ ਵਾਲੇ ਦਿਨ ਮੱਥਾ ਟੇਕਣ। ਅਠਾਰਾਂ ਜੂਨ ਨੂੰ ਇਹ ਸਾਨੂੰ ਵੀਰਾ ਮਿਲਿਆ ਤੇ ਅੱਜ ਇੱਕੀ ਜੂਨ ਨੂੰ ਆਪਦੇ ਘਰ ਚੱਲਿਆ। ਇਹ ਵੀਰ ਪਿਛਲੇ ਵਿਸਾਖੀ ਵਾਲੇ ਦਿਨ ਤੋਂ ਲੱਭਦੇ ਸੀ ਆਪਦੇ ਭਰਾ ਨੂੰ, ਫਿਕਰਮੰਦ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਵਾਰ ਸ਼ਾਮ ਸਿੰਘ ਘਰੋਂ ਚਲਾ ਗਿਆ ਸੀ ਤੇ ਉਦੋਂ ਵੀ ਬਾਈ ਨੇ ਜਿਵੇਂ ਦੱਸਿਆ, ਪਿੰਡ ਦਾ ਨਾਮ ਵੀ ਦੱਸਿਆ ਵੀ ਉੱਥੋਂ ਛਡਵਾ ਕੇ ਲੈ ਕੇ ਆਏ ਸੀ, ਕਿਸੇ ਨੇ ਆਪਣੇ ਘਰ ਰੱਖ ਲਿਆ ਸੀ, ਲੱਤ ਨੂੰ ਸੰਗਲ ਲਾਤਾ ਸੀ, ਸਾਰਾ ਦਿਨ ਇਹ ਤੋਂ ਗੋਹਾ ਚਕਾਉਂਦੇ ਸੀ ਤੇ ਰਾਤ ਨੂੰ ਸੰਗਲ ਨਾਲ ਬੰਨ੍ਹ ਦਿੰਦੇ ਸੀ। ਉੱਥੇ ਵੀ ਬੁਰੇ ਹਾਲ ਸੀ ਬਾਈ ਦੇ, ਸ਼ਾਮ ਸਿੰਘ ਦੇ। ਤੇ ਇਹਨੇ ਹਾਕ ਮਾਰ ਕੇ ਕਿਸੇ ਆਂਢੀ ਗੁਆਂਢੀ, ਕਿਸੇ ਰਾਹਗੀਰ ਨੂੰ, ਕਿਸੇ ਦੇ ਘਰੇ ਆਏ ਰਿਸ਼ਤੇਦਾਰ ਨੂੰ ਬੇਨਤੀ ਕੀਤੀ, ਦੱਸਿਆ ਵੀ ਮੇਰੇ ਘਰੇ ਰਾਪੁਰ ਸੁਨੇਹਾ ਲਾਓ ਮੇਰੇ ਘਰਦਿਆਂ ਨੂੰ ਵੀ ਮੈਨੂੰ ਇੱਥੇ ਰੱਖਿਆ ਹੋਇਆ, ਮੈਂ ਉੱਥੋਂ ਦਾ ਰਹਿਣ ਵਾਲਾ, ਵੀ ਮੇਰੇ ਭਰਾ ਦਾ ਨਾਂ ਸਤਨਾਮ ਸਿੰਘ ਆ, ਬਾਪ ਦਾ ਨਾਂ ਕੀ ਹੈ ਵੀ ਜੀ?
ਜਗਤਾਰ।
ਜਗਤਾਰ ਸਿੰਘ। ਵੀ ਮੈਂ ਅਜਨਾਲੇ ਤਹਿਸੀਲ ਦਾ ਮੈਂ, ਰਾਪੁਰ ਪਿੰਡ ਆ ਮੇਰਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ। ਤਾਂ ਫਿਰ ਉਹ ਬੰਦੇ ਨੇ ਜਾ ਕੇ ਇਹਨਾਂ ਦੇ ਘਰੇ ਦੱਸਿਆ, ਫਿਰ ਇਹਦੇ ਪਿਤਾ ਜੀ ਇਹਨੂੰ ਛੁਡਾ ਕੇ ਲੈ ਕੇ ਆਏ ਸੀ ਉੱਥੇ।
ਤੇ ਉਸੇ ਖਾਰਸ਼ੇ ਤੋਂ ਡਰਦੇ, ਉਸੇ ਫਿਕਰ ਦੇ ਵਿੱਚ ਵੀ ਇਸ ਵਾਰ ਵੀ ਕਿਤੇ ਸਾਡਾ ਵੱਡਾ ਭਾਈ ਸ਼ਾਮ ਸਿੰਘ ਕਿਸੇ ਗਲਤ ਬੰਦੇ ਦੇ ਹੱਥ ਨਾ ਚੜ੍ਹ ਜਾਵੇ, ਫਿਕਰਮੰਦ ਸੀ ਸਤਨਾਮ ਸਿੰਘ। ਪਰ ਜਦੋਂ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ, ਤੁਹਾਡੀਆਂ ਦਿੱਤੀਆਂ ਹੋਈਆਂ ਦੁਆਵਾਂ, ਅਸੀਸਾਂ ਤੇ ਅਰਦਾਸਾਂ ਸਦਕਾ ਅੱਜ ਸ਼ਾਮ ਸਿੰਘ ਆਪਣੇ ਘਰ ਆਪਣੇ ਭਰਾ ਸਤਨਾਮ ਸਿੰਘ ਨਾਲ ਜਾ ਰਿਹਾ। ਅੱਗੋਂ ਵੀ ਅਰਦਾਸ ਕਰਿਓ ਸ਼ਾਮ ਸਿੰਘ ਆਪਣੇ ਘਰ ਆਪਣੇ ਪਰਿਵਾਰ 'ਚ ਰਹਿ ਕੇ ਚੰਗਾ ਤੰਦਰੁਸਤੀ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ। ਇੱਕ ਅਸੀਂ ਵੀਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਦਵਾਈ ਵੀਰੇ ਇੱਥੋਂ ਚੱਲੂਗੀ, ਇੱਕ ਮਹੀਨੇ ਦੀ ਅਸੀਂ ਦਵਾਈ ਦੇ ਕੇ ਭੇਜਾਂਗੇ ਤੁਹਾਨੂੰ, ਤੇ ਅਗਲੇ ਮਹੀਨੇ ਇਸੇ ਦਿਨ ਜਾਂ ਇਹ ਤੋਂ ਪਹਿਲਾਂ ਇੱਕ ਦੋ ਦਿਨ ਦੀ ਦਵਾਈ ਆ ਕੇ ਲੈ ਕੇ ਜਾਣੀ ਹੈ ਬਾਈ।
ਠੀਕ ਠੀਕ ਹੈ। ਹਾਂਜੀ, ਲੈ ਜਾ। ਠੀਕ ਹੈ, ਲੈ ਜਾ।
ਹਰ ਮਹੀਨੇ ਆ ਕੇ ਦਵਾਈ ਲੈ ਜਾਇਆ ਕਰਿਓ, ਵੀਰਾ ਠੀਕ ਰਹੂਗਾ।
ਠੀਕ ਹੈ।
ਤੇ ਇੱਕ ਸਾਡੀ ਹੋਰ ਬੇਨਤੀ ਹੈ ਛੋਟੀ ਜਿਹੀ, ਕੁਝ ਬੰਦਿਆਂ ਦਾ ਰੱਬ ਨੇ ਸਿੱਧੀਆਂ ਜੁੜੀਆਂ ਹੁੰਦੀਆਂ ਤਾਰਾਂ। ਤੇਰਾ ਭਰਾ ਸਿੱਧਾ ਬੰਦਾ ਭਗਤ ਰੱਬ ਦਾ, ਇਹਦੀ ਬਾਂਹ ਦੇ ਉੱਤੇ ਨਾ ਆਪਦਾ ਮੋਬਾਈਲ ਨੰਬਰ ਲਿਖਵਾ ਦੇ, ਟੈਟੂ ਨਹੀਂ ਕਰਕੇ ਜਿਵੇਂ ਆਪਾਂ ਲਿਖ ਲੈਂਦੇ, ਤੇ ਨਾਲੇ ਪਿੰਡ ਦਾ ਨਾਮ ਲਿਖਾ।
ਠੀਕ।
ਤੇ ਜੇ ਕਿਤੇ ਇੱਧਰ ਉੱਧਰ ਜਾਊਗਾ ਵੀ ਨਾ ਬਾਈ, ਘੰਟੇ 'ਚ ਹੀ ਲੱਭ ਜੂ ਬਾਈ।
ਇਹਦੇ ਨਾਲ ਜਾਣਾ, ਇਹਦੇ ਨਾਲ ਜਾਣਾ, ਇਹਦੇ ਨਾਲ ਜਾਣਾ।
ਠੀਕ ਹੈ ਸ਼ਾਮ ਬਾਈ, ਜਾਣਾ ਫਿਰ ਉਹਨਾਂ ਦੇ ਨਾਲ?
ਹਾਂ।
ਰਹਿ ਪਾ ਯਾਰ ਮੇਰੇ ਕੋਲੇ, ਰਹਿ ਪਾ ਯਾਰ।
ਜਾਣਾ, ਜਾਣਾ।
ਨਹੀਂ ਯਾਰ ਰਹਿ ਪਾ, ਨਹੀਂ ਯਾਰ ਚੱਲ ਚੱਲੀਏ ਅੰਦਰ। ਉਹ ਰਹਿ ਪਾ ਯਾਰ ਸ਼ਾਮਿਆ, ਜਾਣਾ ਵਾ ਫਿਰ? ਚਲ ਉੱਠ ਕੇ ਜੱਫੀ ਪਾ ਲਾ ਫਿਰ, ਉੱਠ ਕੇ ਜੱਫੀ ਪਾ, ਖੜਾ ਹੋ।
ਜੱਫੀ ਪਾ।
ਖੁਸ਼ ਰਹੀਂ ਸ਼ਾਮਾਂ ਬਾਈ ਘਰੇ, ਠੀਕ ਆ? ਠੀਕ ਹੈ ਸਤਨਾਮ ਬਾਈ, ਐਂਟਰੀ ਪਾ ਦਿਓ, ਲੈ ਜਾਓ ਬਾਈ ਨੂੰ ਨਾਲ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।